ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਇਸ ਉਪਾਅ ਨੂੰ ਮੱਸਿਆ ਵਾਲੇ ਦਿਨ ਇੱਕ ਮਾਂ ਆਪਣੇ ਬੱਚੇ ਦੇ ਵਿਆਹ ਦੇ ਲਈ ਕਰ ਲੈਂਦੀ ਹੈ, ਬੱਚੇ ਦੇ ਵਿਆਹ ਦੇ ਵਿੱਚ ਆ ਰਹੀਆਂ ਸਾਰੀਆਂ ਪਰੇਸ਼ਾਨੀਆਂ, ਰੁਕਾਵਟਾਂ ਦੂਰ ਹੋ ਜਾਣਗੀਆਂ। ਇਸੇ ਹੀ ਤਰੀਕੇ ਦੇ ਨਾਲ ਜੇਕਰ ਆਪਾਂ ਮੱਸਿਆ ਦੀ ਸ਼ੁਰੂਆਤ ਦੀ ਗੱਲ ਕਰੀਏ, ਮੱਸਿਆ ਦੀ ਸ਼ੁਰੂਆਤ ਹੋ ਰਹੀ ਹੈ 17 ਦਸੰਬਰ ਤੋਂ। 17 ਦਸੰਬਰ ਨੂੰ ਮੱਸਿਆ ਹੈ ਤੇ ਸੰਗਤ ਜੀ, ਇਹ ਉਪਾਅ ਕਰ ਸਕਦੇ ਹੋ ਤੁਸੀਂ ਮੱਸਿਆ ਵਾਲੇ ਦਿਨ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਮੱਸਿਆ ਦਾ ਜੋ ਦਿਨ ਹੁੰਦਾ ਹੈ, ਉਹ ਪੁੰਨਦਾਨ ਦੇ ਲਈ, ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਗਿਆ ਹੈ ਤੇ ਇਸ ਦੇ ਨਾਲ ਤੁਹਾਡੀ ਹਰ ਪ੍ਰਕਾਰ ਦੀ ਮਨੋਕਾਮਨਾ ਪੂਰੀ ਵੀ ਹੁੰਦੀ ਹੈ। ਜੇਕਰ ਤੁਸੀਂ ਮੱਸਿਆ ਦੇ ਦਿਨ ਇਹ ਸਭ ਕਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਸਾਰੇ ਕਸ਼ਟ, ਦੁੱਖ, ਤਕਲੀਫਾਂ ਨੇ ਉਹ ਦੂਰ ਹੋ ਜਾਣਗੀਆਂ। ਵੈਸੇ ਜੇਕਰ ਆਪਾਂ ਗੱਲ ਕਰੀਏ ਤਾਂ ਮੱਸਿਆ ਵਾਲੇ ਦਿਨ ਅਸੀਂ ਸਾਰੇ ਹੀ ਦੇਵੀ ਦੇਵਤਿਆਂ ਦਾ ਪਾਠ ਪੂਜਨ ਕਰਦੇ ਹਾਂ। ਇਸ ਤੋਂ ਇਲਾਵਾ ਜੇਕਰ ਅਸੀਂ ਭਗਵਾਨ ਵਿਸ਼ਨੂੰ, ਭਗਵਾਨ ਭੋਲੇਨਾਥ ਦੀ ਪੂਜਾ ਅਸੀਂ ਮੱਸਿਆ ਵਾਲੇ ਦਿਨ ਕਰਦੇ ਹਾਂ ਤਾਂ ਖਾਸ ਕਰਕੇ ਇਹ ਪਾਠ ਪੂਜਾ ਕਰਨ ਦੇ ਨਾਲ ਸਾਡੇ ਹਰ ਪ੍ਰਕਾਰ ਦੇ ਦੁੱਖ ਕਸ਼ਟ ਨੇ ਜਿਹੜੇ ਉਹ ਦੂਰ ਹੋ ਜਾਂਦੇ ਨੇ। ਇਸੇ ਹੀ ਤਰੀਕੇ ਦੇ ਨਾਲ ਸੰਗਤ ਜੀ, ਬਹੁਤ ਹੀ ਜ਼ਿਆਦਾ ਮੱਸਿਆ ਦੀ ਰਾਤ ਦਾ ਮਹੱਤਵ ਹੁੰਦਾ ਹੈ, ਚਾਹੇ ਮੱਸਿਆ ਦੀ ਹੋਵੇ, ਚਾਹੇ ਪੁੰਨਿਆ ਦੀ ਹੋਵੇ, ਨਾਲ ਹੀ ਸ਼ਿਵਰਾਤਰੀ ਤੇ ਨਵਰਾਤਰੀ ਦਾ ਵੀ ਕੋਈ ਤਿਉਹਾਰ ਹੋਵੇ, ਕਿਉਂਕਿ ਇਹ ਰਾਤਰੀਆਂ ਜਿਹੜੀਆਂ ਨੇ ਉਹ ਕੁਝ ਅਜਿਹੀਆਂ ਹੁੰਦੀਆਂ ਹਨ, ਇਹ ਖਾਸ ਕਰਕੇ ਬਹੁਤ ਹੀ ਜ਼ਿਆਦਾ ਖਾਸ ਤੇ ਵਿਸ਼ੇਸ਼ ਮੰਨੀਆਂ ਗਈਆਂ ਹਨ। ਸਾਧ ਸੰਗਤ ਜੀ, ਪਹਿਲਾ ਕੰਮ ਤਾਂ ਮੱਸਿਆ ਤੇ ਇੱਕ ਦੀਵਾ ਜਗਾਉਣਾ, ਇਹ ਕੰਮ ਕਰਨਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਗਿਆ ਹੈ। ਇਸੇ ਤਰ੍ਹਾਂ ਇਸ ਰਾਤ ਨੂੰ ਤੁਸੀਂ ਆਪਣੇ ਕਿਸੇ ਵੀ ਮਨੋਕਾਮਨਾ ਨੂੰ ਪੂਰਾ ਕਰਨ ਦੇ ਲਈ ਇੱਕ ਦੀਵਾ ਤੁਸੀਂ ਜ਼ਰੂਰ ਜਗਾਉਣਾ ਹੈ। ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਉਹਨਾਂ ਦੇ ਮਾਤਾ ਪਿਤਾ ਜਾਂ ਫਿਰ ਉਹ ਬੱਚੇ ਖੁਦ ਆਪ ਹੀ ਆਪਣੀ ਜਨਮ ਕੁੰਡਲੀ ਦੇ ਵਿੱਚ ਆਪਣੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ ਤੇ ਉਹਨਾਂ ਦੇ ਮਾਤਾ ਪਿਤਾ ਜਾਂ ਫਿਰ ਉਹ ਬੱਚੇ ਖੁਦ ਆਪ ਹੀ ਆਪਣੀ ਜਨਮ ਕੁੰਡਲੀ ਦੇ ਵਿੱਚ ਗੁਰੂ ਗ੍ਰਹਿ ਤੇ ਆਪਣੇ ਸ਼ੁੱਕਰ ਗ੍ਰਹਿ ਨੂੰ ਸਟਰੋਂਗ ਕਰਨ ਦੇ ਲਈ ਤਾਂ ਉਹਨਾਂ ਨੂੰ ਤਿੰਨ ਦੀਵੇ ਜ਼ਰੂਰ ਜਗਾਉਣੇ ਚਾਹੀਦੇ ਹਨ। ਇਹ ਸਭ ਕਰਨ ਦੇ ਨਾਲ ਉਹਨਾਂ ਦੇ ਵਿਆਹ ਦਾ ਯੋਗ ਵੀ ਬਹੁਤ ਜਲਦੀ ਬਣ ਜਾਂਦਾ ਹੈ। ਇਹ ਤਿੰਨ ਦੀਵੇ ਤੁਸੀਂ ਜਗਾਉਣੇ ਕਿੱਥੇ ਹਨ? ਇੱਕ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਜਗਾਉਣਾ ਹੈ, ਇੱਕ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ ਤੁਸੀਂ ਉੱਥੇ ਜਗਾਉਣਾ ਹੈ ਤੇ ਇੱਕ ਤੁਹਾਡੇ ਘਰ ਦੀ ਜਿਹੜੀ ਰਸੋਈ ਹੈ, ਕਿਚਨ ਹੈ, ਤੁਸੀਂ ਉੱਥੇ ਜਗਾਉਣਾ ਹੈ। ਇਹ ਤਿੰਨ ਦੀਵੇ ਤੁਸੀਂ ਜ਼ਰੂਰ ਜਗਾਉਣੇ ਹਨ। ਜਦੋਂ ਤੁਸੀਂ ਇਹ ਤਿੰਨ ਦੀਵੇ ਪ੍ਰਚਲਿਤ ਕਰੋਗੇ ਤਾਂ ਇਹਨਾਂ ਦੀਵਿਆਂ ਨੂੰ ਪ੍ਰਚਲਿਤ ਕਰਨ ਦੇ ਨਾਲ ਤੁਰੰਤ ਤੁਹਾਡੀ ਮਨੋਕਾਮਨਾ ਜੋ ਵੀ ਉਹ ਪੂਰੀ ਹੋ ਜਾਂਦੀ ਹੈ। ਇਸ ਤਰੀਕੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਅਸੀਂ ਅੱਜ ਦੀ ਵੀਡੀਓ ਵਿੱਚ ਉਪਾਅ ਲੈ ਕੇ ਆਏ ਹਾਂ, ਤੁਸੀਂ ਜੋ ਮੱਸਿਆ ਦੇ ਦਿਨ ਤੁਸੀਂ ਜੋ ਮੱਸਿਆ ਦੇ ਦਿਨ ਕਰਨਾ, ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਤੇ ਕਿਹੜੀ ਸਾਨੂੰ ਚੀਜ਼ ਦੀ ਜ਼ਰੂਰਤ ਹੈ ਇਹ ਉਪਾਅ ਕਰਨ ਦੇ ਲਈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਵੀਡੀਓ ਜੋ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਵਿੱਚ ਅੰਤ ਤੱਕ ਬਣੇ ਰਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅਸੀਂ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਕਰਨਾ ਹੈ। ਕੋਸ਼ਿਸ਼ ਕਰਿਓ ਕਿ ਜਿਹੜੇ ਬੱਚੇ ਦੇ ਵਿਆਹ ਦੇ ਯੋਗ ਬਾਰੇ ਤੁਸੀਂ ਉਪਾਅ ਕਰ ਰਹੇ ਹੋ, ਉਹਨਾਂ ਦੇ ਮਾਤਾ ਪਿਤਾ ਇਹ ਉਪਾਅ ਨੂੰ ਰਾਤ ਦੇ ਸਮੇਂ ਜ਼ਰੂਰ ਕਰਨ। ਵੈਸੇ ਤਾਂ ਬੱਚੇ ਖੁਦ ਵੀ ਕਰ ਸਕਦੇ ਹਨ, ਪਰ ਜੇਕਰ ਇਸ ਉਪਾਅ ਨੂੰ ਖਾਸ ਕਰਕੇ ਮਾਤਾ ਪਿਤਾ ਕਰਨਗੇ ਤਾਂ ਇਹ ਵਧੀਆ ਰਿਜ਼ਲਟ ਤੁਹਾਨੂੰ ਦੇਵੇਗਾ। ਸੋ ਇਸ ਤਰੀਕੇ ਦੇ ਨਾਲ ਉਪਾਅ ਕਰਨ ਦੇ ਲਈ ਤੁਸੀਂ ਕੀ ਕਰਨਾ, ਸੋ ਇਸ ਤਰੀਕੇ ਦੇ ਨਾਲ ਇਹ ਉਪਾਅ ਕਰਨ ਦੇ ਲਈ ਤੁਸੀਂ ਕੀ ਕਰਨਾ ਕਿ ਆਪਣੇ ਘਰ ਦੇ ਵਿੱਚ ਜਿਹੜੀ ਦੱਖਣ ਦਿਸ਼ਾ ਹੋਵੇਗੀ, ਉਹ ਦੱਖਣ ਦਿਸ਼ਾ ਨੂੰ ਥੋੜ੍ਹਾ ਜਿਹਾ ਤੁਸੀਂ ਸਾਫ਼ ਸੁਥਰਾ ਕਰ ਲੈਣਾ ਹੈ। ਸਾਫ਼ ਸੁਥਰਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਇੱਕ ਮੁੱਠੀ ਚੌਲ ਲੈ ਲੈਣੇ ਹਨ। ਚੌਲ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਉਹ ਖਿਚੜੀ ਵਾਲੇ ਹੋਣ, ਚਾਹੇ ਬਨਸਪਤੀ ਹੋਣ, ਚਾਹੇ ਟੁੱਟੇ ਹੋਣ, ਇਸ ਵਿੱਚ ਕੋਈ ਵੀ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਬਸ ਹੋਣੇ ਚੌਲ ਚਾਹੀਦੇ ਹਨ। ਇੱਕ ਮੁੱਠੀ ਚੌਲ ਲੈ ਲੈਣੇ ਹਨ, ਇੱਕ ਮੁੱਠੀ ਤਿਲ ਲੈ ਲੈਣੇ ਹਨ। ਤਿਲ ਤੁਸੀਂ ਲੈਣੇ ਹਨ ਕਾਲੇ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਜਿਹੜੀ ਤੁਸੀਂ ਆਪਣੇ ਘਰ ਦੇ ਵਿੱਚ ਦੱਖਣ ਦਿਸ਼ਾ ਜਿੱਥੇ ਤੁਸੀਂ ਉਪਾਅ ਕਰਨਾ ਉਸ ਨੂੰ ਸਾਫ਼ ਸੁਥਰਾ ਕੀਤਾ, ਉੱਥੇ ਤੁਸੀਂ ਇੱਕ ਢੇਰੀ ਲਗਾ ਲੈਣੀ ਹੈ ਛੋਟੀ ਜਿਹੀ ਉਹਨਾਂ ਤਿਲਾਂ ਦੀ ਅਤੇ ਚੌਲਾਂ ਦੀ ਜੋ ਤੁਸੀਂ ਮਿਕਸ ਕੀਤੇ ਹਨ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਕਿ ਇੱਕ ਮਿੱਟੀ ਦਾ ਦੀਵਾ ਤੁਹਾਨੂੰ ਚਾਹੀਦਾ ਹੈ। ਇੱਕ ਤੁਸੀਂ ਮਿੱਟੀ ਦਾ ਦੀਵਾ ਲੈ ਲੈਣਾ ਹੈ ਅਤੇ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੀਵਾ ਲੈਣਾ, ਉਸ ਦੀਵੇ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਤਿਆਰ ਕਰ ਲੈਣਾ ਹੈ ਅਤੇ ਇੱਕ ਲੰਬੀ ਬੱਤੀ ਤੁਸੀਂ ਲਗਾ ਲੈਣੀ ਹੈ। ਅਤੇ ਇਸ ਦੀਵੇ ਨੂੰ ਤੁਸੀਂ ਜਗਾਉਣ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਚੌਲਾਂ ਦੀ ਅਤੇ ਤਿਲਾਂ ਦੀ ਇੱਕ ਛੋਟੀ ਜਿਹੀ ਢੇਰੀ ਲਗਾਈ ਸੀ, ਉਹ ਢੇਰੀ ਦੇ ਉੱਪਰ ਇਸ ਦੀਵੇ ਨੂੰ ਜਗਦਾ ਰੱਖ ਦੇਣਾ ਹੈ। ਜਿਵੇਂ ਹੀ ਤੁਸੀਂ ਇਸ ਦੀਵੇ ਨੂੰ ਉਸ ਢੇਰੀ ਦੇ ਉੱਪਰ ਰੱਖੋਗੇ ਤਾਂ ਇਸ ਦੀਵੇ ਦੀ ਜਿਹੜੀ ਲੋ ਹੈ ਉਹ ਤੁਸੀਂ ਦੱਖਣ ਦਿਸ਼ਾ ਵਿੱਚ ਕਰ ਦੇਣੀ ਹੈ। ਇਸ ਤਰੀਕੇ ਦੇ ਨਾਲ ਦੱਖਣ ਦਿਸ਼ਾ ਵੱਲ ਦੀਵੇ ਦੀ ਲੋ ਕਰਨ ਤੋਂ ਬਾਅਦ ਦੇ ਵਿੱਚ ਇਸ ਦੇ ਵਿੱਚ ਤੁਸੀਂ ਦੋ ਲੌਂਗ ਪਾ ਲੈਣੇ ਹਨ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਉੱਪਰ ਮੰਤਰ ਆ ਰਿਹਾ, ਜਿਹੜਾ ਮੰਤਰ ਹੈ ਉਹ ਤੁਸੀਂ ਬੋਲਣਾ ਹੈ। ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲਓ ਜਾਂ ਕਾਪੀ 'ਤੇ ਨੋਟ ਕਰ ਲਵੋ। ਮੰਤਰ ਹੈ ਓਮ ਪਿੱਤਰ ਦੇਵੀਏ ਨਮੇ, ਓਮ ਪਿੱਤਰ ਦੇਵੀਏ ਨਮੇ। ਇਸ ਮੰਤਰ ਨੂੰ 11 ਵਾਰ ਬੋਲਣਾ ਹੈ ਅਤੇ ਉਸ ਦੀਵੇ ਦੇ ਕੋਲ ਬੈਠ ਕੇ ਤੁਸੀਂ ਬੋਲਣਾ ਹੈ, ਜਿੱਥੇ ਤੁਸੀਂ ਇੱਕ ਦੀਵੇ ਨੂੰ ਪ੍ਰਚਲਿਤ ਕੀਤਾ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਜੋ ਕਿ ਵੱਡੇ ਬਜ਼ੁਰਗ ਨੇ, ਜੋ ਸਵਰਗ ਸਿਧਾਰ ਗਏ ਨੇ, ਜੋ ਐਕਸਪਾਇਰ ਹੋ ਗਏ ਨੇ, ਉਹਨਾਂ ਦੇ ਅੱਗੇ ਤੁਸੀਂ ਹੱਥ ਜੋੜ ਕੇ ਆਪਣੀ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਨਾਲ ਜਾਣੇ ਅਣਜਾਣੇ ਵਿੱਚੋਂ ਹੋਈਆਂ ਗਲਤੀਆਂ ਦੀ ਤੁਸੀਂ ਮਾਫੀ ਮੰਗ ਲੈਣੀ ਹੈ ਤੇ ਆਪਣੇ ਜਿਹੜੇ ਬੱਚਿਆਂ ਦੇ ਵਿਆਹ ਦੇ ਲਈ ਜੋ ਵੀ ਉਹਨਾਂ ਦੇ ਵਿਆਹ ਦੇ ਯੋਗ ਨਹੀਂ ਬਣ ਰਹੇ, ਉਹਨਾਂ ਦੇ ਵਿਆਹ ਦੇ ਯੋਗ ਦੇ ਲਈ ਆਪਣੇ ਜੋ ਵੱਡੇ ਬਜ਼ੁਰਗ ਉਹਨਾਂ ਅੱਗੇ ਪ੍ਰਾਰਥਨਾ ਕਰਨੀ ਹੈ। ਇਹ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਿਆ, ਇਸ ਉਪਾਅ ਨੂੰ ਕਿਸੇ ਨੂੰ ਬਿਨਾਂ ਦੱਸੇ ਜੇਕਰ ਤੁਸੀਂ ਹਰ ਮੱਸਿਆ ਨੂੰ ਕਰਦੇ ਹੋ, ਤੁਹਾਨੂੰ ਕੋਈ ਦੂਸਰਾ ਉਪਾਅ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜੇ ਤੁਹਾਡੇ ਘਰ ਦੇ ਵੱਡੇ ਨੇ ਉਹ ਤੁਹਾਡੇ ਘਰ ਦੇ ਵਿੱਚ ਮੰਗਲੀਕ ਕਾਰਜ ਸ਼ੁਰੂ ਕਰਵਾ ਦੇਣਗੇ। ਇਸ ਦੇ ਨਾਲ ਤੁਹਾਡੇ ਬੱਚਿਆਂ ਦਾ ਵਿਆਹ ਯੋਗ ਬਣਾ ਕੇ ਉਹਨਾਂ ਦਾ ਵਿਆਹ ਜਲਦੀ ਹੀ ਕਰਵਾ ਦੇਣਗੇ। ਇਹ ਉਪਾਅ ਇੰਨਾ ਜ਼ਿਆਦਾ ਸਧਾਰਨ ਹੈ ਕਿ ਇਸ ਉਪਾਅ ਨੂੰ ਤੁਸੀਂ ਹਰ ਮੱਸਿਆ ਨੂੰ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ। ਰਾਤ ਦੇ ਸਮੇਂ ਕਰਨਾ ਹੈ ਇਹ ਉਪਾਅ। ਜਿਹੜੇ ਬੱਚਿਆਂ ਦੇ ਵਿਆਹ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ, ਉਹਨਾਂ ਦੇ ਲਈ ਇਹ ਉਪਾਅ ਕਿਵੇਂ ਇਹ ਉਪਾਅ ਨੂੰ ਕਰਕੇ ਆ ਰਹੀਆਂ ਜਿਹੜੀਆਂ ਪ੍ਰੋਬਲਮ ਦੂਰ ਕਰ ਦਈਏ। ਭਾਵੇਂ ਤਾਂ ਤੁਹਾਡਾ ਲੜਕਾ ਜਾਂ ਲੜਕੀ ਖੁਦ ਦੋਨੋਂ ਉਹ ਇਸ ਕੰਮ ਨੂੰ ਕਰ ਸਕਦੇ ਨੇ। ਇਸ ਤਰ੍ਹਾਂ ਜਿਹੜੀ ਤੁਹਾਡੇ ਕੋਲ ਅਸੀਂ ਵੀਡੀਓ ਦੇ ਵਿੱਚ ਪਿੱਤਰਾਂ ਦੇ ਨਾਮ ਦਾ ਜੋ ਵੀ ਦੀਵਾ ਜਗਾਉਣ ਦੀ ਗੱਲ ਕੀਤੀ, ਇਸ ਦੀ ਤਾਂ ਅਸੀਂ ਕਿਹਾ ਸੀ ਕਿ ਇਸ ਦੀਵੇ ਨੂੰ ਤਾਂ ਖਾਸ ਕਰਕੇ ਜੋ ਬੱਚਿਆਂ ਦੇ ਮਾਤਾ ਪਿਤਾ ਉਹ ਇਸ ਦੀਵੇ ਨੂੰ ਜਗਾਇਆ ਕਰਨ। ਅਗਰ ਕਿਸੇ ਕਾਰਨ ਕਰਕੇ ਜਾਂ ਕਿਸੇ ਪ੍ਰੋਬਲਮ ਕਰਕੇ ਉਹ ਨਹੀਂ ਕਰ ਪਾਉਂਦੇ ਤਾਂ ਫਿਰ ਬੱਚੇ ਆਪ ਖੁਦ ਕਰ ਸਕਦੇ ਹਨ, ਚਾਹੇ ਲੜਕਾ ਚਾਹੇ ਲੜਕੀ। ਅਤੇ ਜੋ ਅਸੀਂ ਦੂਸਰਾ ਕੰਮ ਦੱਸਣ ਲੱਗੇ ਹਾਂ, ਇਸ ਨੂੰ ਤਾਂ ਕੋਈ ਵੀ ਕਰ ਸਕਦਾ ਹੈ। ਤੁਸੀਂ ਕਿਵੇਂ ਕਰਨਾ ਹੈ, ਇਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਮੁੱਠੀ ਕਾਲੇ ਤਿਲ ਲੈਣੇ ਹਨ ਅਤੇ ਇਹ ਉਪਾਅ ਮਾਤਾ ਪਿਤਾ ਕਰ ਸਕਦੇ ਹਨ। ਇਹ ਕੰਮ ਬੱਚੇ ਖੁਦ ਵੀ ਕਰ ਸਕਦੇ ਹਨ। ਜੇਕਰ ਤੁਹਾਡੇ ਘਰ ਦੇ ਵਿੱਚ ਬੱਚੇ ਹਨ ਤਾਂ ਤੁਸੀਂ ਇੱਕ ਮੁੱਠੀ ਕਾਲੇ ਤਿਲ ਲੈ ਕੇ ਆਪਣੇ ਬੱਚਿਆਂ ਦੇ ਸਿਰ ਤੋਂ ਐਂਟੀ ਕਲੋਕਵਾਈਜ਼ ਤੁਸੀਂ ਵਾਰ ਦੇਣੇ ਹਨ 7 ਵਾਰ। ਜੇਕਰ ਤੁਹਾਡੇ ਘਰ ਦੇ ਵਿੱਚ ਮਾਤਾ ਪਿਤਾ ਨਹੀਂ ਹਨ, ਇਕੱਲੇ ਹਨ, ਉਹ ਕੰਮ ਕਰ ਰਹੇ ਹਨ, ਤਾਂ ਬੱਚੇ ਖੁਦ ਇੱਕ ਮੁੱਠੀ ਤਿਲ ਲੈ ਕੇ ਆਪਣੇ ਸਿਰ ਤੋਂ 7 ਵਾਰ ਵਾਰ ਸਕਦੇ ਹਨ। ਜੇਕਰ ਤੁਹਾਡੇ ਬੱਚੇ ਘਰ ਵਿੱਚ ਨਹੀਂ ਰਹਿੰਦੇ, ਮਾਤਾ ਪਿਤਾ ਆਪਣੇ ਬੱਚਿਆਂ ਲਈ ਉਪਾਅ ਕਰ ਰਹੇ ਹਨ, ਤਾਂ ਉਹ ਉਹਨਾਂ ਦੀ ਫੋਟੋ ਦੇ ਉੱਪਰੋਂ ਐਂਟੀ ਕਲੋਕਵਾਈਜ਼ ਇਹ 7 ਵਾਰ ਵਾਰ ਸਕਦੇ ਹਨ। ਇਹ ਕੰਮ ਖਾਸ ਕਰਕੇ ਤੁਸੀਂ ਰਾਤ ਨੂੰ ਕਰਨਾ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ। ਜਦੋਂ ਤੁਸੀਂ ਆਪਣੇ ਘਰ ਦੇ ਸਾਰੇ ਕੰਮ ਖਤਮ ਕਰ ਲਓਗੇ, ਫ੍ਰੀ ਹੋ ਜਾਓਗੇ ਰਾਤ ਦੇ ਸਮੇਂ, ਉਸ ਸਮੇਂ ਤੁਸੀਂ ਇਹ ਕੰਮ ਕਰ ਸਕਦੇ ਹੋ। ਇਸ ਤਰੀਕੇ ਨਾਲ ਜਦੋਂ ਤੁਸੀਂ ਇੱਕ ਮੁੱਠੀ ਤਿਲ ਨੂੰ 7 ਵਾਰ ਐਂਟੀ ਕਲੋਕਵਾਈਜ਼ ਵਾਰ ਲਓਗੇ ਤਾਂ ਤੁਸੀਂ ਇਹਨੂੰ 3 ਅਲੱਗ-ਅਲੱਗ ਤਰੀਕਿਆਂ ਦੇ ਨਾਲ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਸਭ ਤੋਂ ਪਹਿਲਾ ਤਰੀਕਾ ਤਾਂ ਤੁਸੀਂ ਆਪਣੇ ਘਰ ਤੋਂ ਬਾਹਰ ਜਾਓ, ਕੋਈ ਵੀ ਸੁਨਸਾਨ ਤੁਹਾਨੂੰ ਜਗ੍ਹਾ ਦਿਖਦੀ ਹੈ, ਸੁਨਸਾਨ ਜਗ੍ਹਾ 'ਤੇ ਹੀ ਇੱਕ ਮੁੱਠੀ ਜੋ ਤਿਲ ਨੇ ਇਹਨਾਂ ਨੂੰ ਤੁਸੀਂ ਸੁੱਟ ਕੇ ਆ ਸਕਦੇ ਹੋ। ਅਤੇ ਦੂਸਰਾ ਤਰੀਕਾ ਇਹ ਹੈ ਕਿ ਤੁਹਾਡੇ ਘਰ ਦੇ ਆਸ-ਪਾਸ ਕੋਈ ਪਾਣੀ ਚੱਲ ਰਿਹਾ ਸਾਫ਼ ਸੁਥਰਾ ਨਦੀ, ਨਹਿਰ, ਤਾਂ ਤੁਸੀਂ ਉੱਥੇ ਵੀ ਇਹ ਤਿਲ ਜਿਹੜੇ ਵਰਜਿਤ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਸਕਦੇ ਹੋ ਇੱਕ ਮੁੱਠੀ ਤਿਲ ਨੂੰ। ਇਸ ਤਰੀਕੇ ਨਾਲ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਕਿ ਰਾਤ ਦੇ ਸਮੇਂ ਅਸੀਂ ਇਸ ਤਰੀਕੇ ਦੇ ਨਾਲ ਆਪਣੇ ਘਰ ਤੋਂ ਬਾਹਰ ਨਹੀਂ ਜਾ ਸਕਦੇ ਅਤੇ ਅਸੀਂ ਆਪਣੇ ਘਰ ਦੇ ਅੰਦਰ ਰਹਿ ਕੇ ਹੀ ਇਹ ਕੰਮ ਕਰਨਾ ਚਾਹੁੰਦੇ ਹਾਂ। ਜਿਹੜੇ ਲੋਕ ਘਰ ਤੋਂ ਬਾਹਰ ਨਹੀਂ ਜਾ ਸਕਦੇ, ਉਹ ਆਪਣੇ ਘਰ ਦਾ ਜਿਹੜਾ ਵਾਸ਼ ਬੇਸਿਨ ਹੈ, ਉਸ ਵਾਸ਼ ਬੇਸਿਨ ਦੇ ਵਿੱਚ ਇਹ ਕਾਲੇ ਤਿਲ ਨੇ ਜਿਹੜੇ ਪਾ ਕੇ ਉੱਪਰੋਂ ਪਾਣੀ ਚਲਾ ਕੇ ਇਸ ਤਰੀਕੇ ਦੇ ਨਾਲ ਵੀ ਉਹ ਜਲ ਪ੍ਰਵਾਹ ਕਰ ਸਕਦੇ ਨੇ। ਇੱਕ ਮੁੱਠੀ ਜਿਹੜੇ ਤਿਲ ਵਾਸ਼ ਬੇਸਿਨ 'ਚ ਪਾ ਕੇ ਉੱਪਰੋਂ ਤੁਸੀਂ ਬਸ ਪਾਣੀ ਛੱਡਣਾ, ਜਿਹੜਾ ਪਾਣੀ ਛੱਡਣਾ ਉਹ ਪੂਰਾ ਖੁੱਲ੍ਹਾ ਛੱਡ ਦਿਓ। ਅਤੇ ਇਸ ਤਰੀਕੇ ਨਾਲ ਕਈ ਵਾਰ ਆਪਾਂ ਉਪਾਅ ਕਰਦੇ ਹਾਂ ਅਤੇ ਨਮਕ ਨੂੰ ਇਸ ਤਰੀਕੇ ਨਾਲ ਵਾਸ਼ ਬੇਸਿਨ ਦੇ ਵਿੱਚ 5 ਚੱਲ ਪਾਣੀ ਵਿੱਚ ਵਹਾਉਣ ਦੇ ਬਾਰੇ ਕਿਹਾ ਜਾਂਦਾ ਅਤੇ ਜਿਹੜਾ ਨਮਕ ਹੁੰਦਾ ਉਹ ਬਰੀਕ ਹੁੰਦਾ ਅਤੇ ਜਲਦੀ ਪਾਣੀ ਦੇ ਵਿੱਚ ਚਲਾ ਜਾਂਦਾ। ਜਿਹੜੇ ਤਿਲ ਹੁੰਦੇ ਹਨ, ਜਦੋਂ ਇਹਨਾਂ ਨੂੰ ਅਸੀਂ ਕਰਾਂਗੇ ਵਾਸ਼ ਬੇਸਿਨ ਦੇ ਵਿੱਚ, ਤਾਂ ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਜਾ ਕੇ ਥੋੜ੍ਹੇ ਥੋੜ੍ਹੇ ਤਿਲ ਨੇ ਜਿਹੜੇ ਇਹ ਰੁਕ ਜਾਣ। ਅਤੇ ਇਸ ਤਰੀਕੇ ਨਾਲ ਤੁਸੀਂ ਜਿਹੜਾ ਪਾਣੀ ਛੱਡਣਾ ਉਹ ਖੁੱਲ੍ਹਾ ਛੱਡਣਾ, ਤਾਂ ਜੋ ਤਿਲ ਕਿਤੇ ਵੀ ਰੁਕਣ ਨਾ, ਪੂਰਾ ਪਾਣੀ ਦੇ ਵਿੱਚ ਚਲੇ ਜਾਣ ਅਤੇ ਤਿਲ ਇੰਨੀ ਦੂਰ ਤੱਕ ਜਾਣਾ ਚਾਹੀਦਾ ਹੈ ਜਿਹੜੇ ਤੁਹਾਡੇ ਘਰ ਦੀ ਬਾਉਂਡਰੀ, ਤੁਹਾਡੇ ਘਰ ਦੀ ਉੱਥੋਂ ਦਾਣਾ ਨਹੀਂ ਰਹਿਣਾ ਚਾਹੀਦਾ। ਇਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਉੱਪਰ ਪ੍ਰੈਸ਼ਰ ਦੇ ਨਾਲ ਪਾਣੀ ਛੱਡਣਾ। ਇਸ ਤਰੀਕੇ ਨਾਲ ਤੁਸੀਂ ਇਸ ਤਿਲ ਨੂੰ ਦੇ ਨਾਲ ਤੁਸੀਂ ਬੋਲਣਾ ਹੈ ਕਿ ਤੁਹਾਡੇ ਬੱਚੇ ਦੇ ਆਲੇ ਦੁਆਲੇ ਹਰ ਪ੍ਰਕਾਰ ਦੀ ਜੋ ਨੈਗੇਟਿਵ ਐਨਰਜੀ ਉਹਨਾਂ ਨੂੰ ਆਪਣੇ ਨਾਲ ਲੈ ਜਾਓ। ਮੇਰੇ ਬੱਚੇ ਦਾ ਜਿਹੜਾ ਸਾਰਾ ਗ੍ਰਹਿ ਦੋਸ਼, ਜਿਹੜਾ ਪਿੱਤਰ ਦੋਸ਼, ਇਸ ਦੇ ਨਾਲ ਉਸਦੇ ਵਿਆਹ ਦੋਸ਼, ਜੋ ਵੀ ਸਮੱਸਿਆ ਉਹਨਾਂ ਦੇ ਵਿਆਹ ਦੀ, ਉਹ ਇੱਕ ਸਾਰ ਬਹਿ ਕੇ ਪਾਣੀ ਵਿੱਚ ਦੂਰ ਚਲੀ ਜਾਵੇ। ਇਹ ਸਭ ਕਰਨ ਤੋਂ ਬਾਅਦ ਵਿੱਚ ਤੁਹਾਡੇ ਬੱਚੇ ਦਾ ਤੁਰੰਤ ਵਿਆਹ ਦਾ ਯੋਗ ਬਣ ਜਾਵੇਗਾ। ਇਸ ਤਰੀਕੇ ਨਾਲ ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਵੀ ਪਿੱਪਲ ਦਾ ਦਰਖਤ ਤੇ ਹਰ ਮੱਸਿਆ ਵਾਲੇ ਦਿਨ ਤੁਸੀਂ ਜੇਕਰ ਪਿੱਪਲ ਦੇ ਦਰਖਤ 'ਤੇ ਤੁਸੀਂ ਇੱਕ ਦੀਵਾ ਪ੍ਰਚਲਿਤ ਕਰਨ ਦੇ ਲਈ ਜਾਂਦੇ ਹੋ ਸਰ੍ਹੋਂ ਦੇ ਤੇਲ ਦਾ, ਤਾਂ ਤੁਸੀਂ ਕੀ ਕਰ ਸਕਦੇ ਹੋ, ਫਿਰ ਤੁਸੀਂ ਇੱਕ ਮੁੱਠੀ ਜਿਹੜੇ ਤਿਲ ਨੇ ਇਹਨਾਂ ਤੁਸੀਂ ਉੱਥੇ ਵੀ ਲਿਜਾ ਸਕਦੇ ਹੋ। ਉੱਥੋਂ ਜੋ ਦੀਵਾ ਤੁਸੀਂ ਪ੍ਰਚਲਿਤ ਕਰਨਾ ਉਹ ਤਾਂ ਕਰਨਾ ਹੀ ਕਰਨਾ। ਜਿਹੜੇ ਇਹ ਇੱਕ ਮੁੱਠੀ ਤਿਲ ਹੋਣਗੇ ਇਹਨਾਂ ਤੁਸੀਂ ਉੱਥੇ ਪਿੱਪਲ ਦੇ ਦਰਖਤ ਦੇ ਨੀਚੇ ਛੱਡ ਕੇ ਰੱਖ ਕੇ ਆ ਜਾਣਾ। ਇਹ ਦੋ ਤਿੰਨ ਤਰੀਕੇ ਨੇ ਜੋ ਤੁਹਾਨੂੰ ਅਸੀਂ ਦੱਸੇ ਹਨ ਇੱਕ ਮੁੱਠੀ ਤਿਲ ਨੂੰ ਵਰਜਿਤ ਕਰਨ ਦੇ ਲਈ। ਇਹ ਉਪਾਅ ਜਿਹੜੇ ਦੱਸੇ ਨੇ ਇਹਨਾਂ ਤੁਸੀਂ ਜ਼ਰੂਰ ਕਰੋ ਅਤੇ ਇਹਨਾਂ ਵਿੱਚੋਂ ਜਿਹੜਾ ਮੇਨ ਉਪਾਅ ਉਹ ਤਿਲ ਵਾਲਾ ਜੋ ਦੀਵਾ ਤੁਹਾਨੂੰ ਜਗਾਉਣ ਦੇ ਲਈ ਪਿੱਤਰਾਂ ਦੇ ਲਈ ਦੱਸਿਆ, ਉਹ ਤਾਂ ਤੁਸੀਂ ਬਿਨਾਂ ਕਿਸੇ ਪ੍ਰੋਬਲਮ ਦੇ, ਬਿਨਾਂ ਕਿਸੇ ਮੁਸ਼ਕਲ ਦੇ ਆਪਣੇ ਘਰ ਦੇ ਵਿੱਚ ਦੀਵੇ ਨੂੰ ਤੁਸੀਂ ਪ੍ਰਚਲਿਤ ਕਰ ਸਕਦੇ ਹੋ। ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਿਓ, ਤੁਹਾਡੇ ਬੱਚੇ ਦਾ ਵਿਆਹ ਤੁਰੰਤ ਹੋ ਜਾਵੇਗਾ। ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।